रंजीत कुमार नाम है मेरी, यहीं पे सत्यम फैब्रिक्स फैक्ट्री है। ते रात के करीब 10:30 बजे के लगभग बहुत तेज़ आवाज़ आई। ते बाहर में निकल के देखा तो देखा कि एक कार इनोवा है, वो अपना उस पर खंबा गिरा हुआ है।
ਅੱਛਾ ਜੀ।
उसके बाद उसमें से बंदे निकल के आराम से चले गए।
ਕਿੰਨੇ ਬੰਦੇ ਸੀ?
ਇੱਕ ਬੰਦੇ ਸੀ।
ਅੱਛਾ, ਇੱਕ ਬੰਦੇ ਕਿੱਥੇ ਦਾ ਰਹਿਣ ਵਾਲਾ, ਕੋਈ ਪਤਾ ਲੱਗਿਆ ਸੀ?
नहीं जी।
ਤੁਸੀਂ ਅਜੇ ਇੱਕ ਗੱਲ ਹੋਰ ਕਹੀ ਸੀ, ਉਹਦਾ ਬਾਪੂ ਆਇਆ, ਸਮਾਨ ਸਮਾਨ ਕੱਢ ਕੇ ਲੈ ਗਿਆ ਸੀ, ਉਹ ਕਿੱਥੇ ਦਾ ਰਹਿਣ ਵਾਲਾ, ਕੋਈ ਪਤਾ ਪੁੱਛਿਆ ਸੀ ਉਹਨਾਂ ਨੂੰ?
नहीं, वो नहीं पता जी। मैं फिर रात को गेट बंद कर लिया अपना।
अच्छा।
उसके बाद फिर पता नहीं लग गया जी।
कहाँ पे रहते हो आप?
मैं तो यहीं पे रहता हूँ, फैक्ट्री में।
फैक्ट्री में ही।
हम्म।
आपको वहाँ से जब आवाज आई तो कितनी यहाँ की भीड़ लगी थी, क्या था, कितने से?
नहीं, कोई नहीं था। रात का 10:30 बजे कोई बंदे नहीं थे। उसके बाद करीब 12, 12:30 बजे तक बिजली वाले आते रहे।
अच्छा जी।
वो अपना चेक चुक करके आए, फिर कोशिश की कि उन्होंने हटा दिए, लेकिन वो नहीं हटा पाए। फिर बोले सुबह करेंगे।
ਕਿੰਨੀ ਸਪੀਡ ਨਾਲ ਕਾਰ ਹੋਣੀ ਸੀ ਤੁਹਾਨੂੰ ਆਵਾਜ਼ ਇੰਨੀ ਦੂਰ ਤੱਕ?
कार बहुत तेज, आवाज़ बहुत तेज आई थी जी, बहुत तेज आवाज़ आई थी। मैं बाहर निकल के देखा, मैं कहा पटाखा पुटाखा तो नहीं बजा, तो देखा कि कार आगे डिग्गी ਪਈ है।
ਕਾਰ ਕੇ ਜੋ ਡਰਾਈਵਰ ਕੇ ਚੋਟਾਂ ਵਗੈਰਾ ਤਾਂ ਨਹੀਂ?
नहीं जी, वो बंदे आराम से निकल के गए जी।
ਕੀ ਨਾਮ ਹੈ?
ਮੱਖਣ ਸਿੰਘ ਜੀ।
ਤਾਂ ਕੀ ਮਾਮਲਾ ਕੀ ਹੋਇਆ ਵਾ ਗੱਡੀ ਦੇ ਉੱਤੇ ਜਿਹੜਾ ਖੰਭਾ ਗਿਰਿਆ ਹੋਇਆ?
ਕੋਈ ਰਾਤ ਹੈਗੀ ਆ, ਕੋਈ ਇਹਨਾਂ ਨੇ ਰੈਸ਼ ਡਰਾਈਵਿੰਗ ਵਗੈਰਾ ਕੁਝ ਹੋਊਗਾ ਰਾਤ, ਜਾਂ ਕੋਈ ਵਹੀਕਲ ਆ ਗਿਆ ਹੋਣਾ ਅੱਗੇ, ਜਾਂ ਕੁਝ ਵੀ ਸਾਧਨ ਹੋਈ ਹੋਣੀ ਹੈ ਘਟਨਾ। ਗੱਡੀ ਆਪਦਾ ਸਾਈਡ ਤੋਂ ਪੋਲ ਚ ਲੱਗ ਗਈ ਤੇ ਇਹ ਟੁੱਟ ਟੁੱਟ ਕੇ ਤੁਹਾਡੇ ਸਾਹਮਣੇ ਹੀ ਹੈ ਜਦੋਂ ਘਟਨਾ ਹੋਈ ਹੈ ਤੇ ਡਿੱਗ ਪਿਆ ਪੋਲ ਉੱਪਰ।
ਤੇ ਕਿੰਨੇ ਟਾਈਮ ਤੋਂ ਤੁਹਾਨੂੰ ਹੋ ਗਿਆ ਹੋਣਾ ਤੁਹਾਨੂੰ ਜਦੋਂ ਇਨਫੋਰਮ?
ਸੁਬਾਹ ਮਿਲ ਗਈ ਸੀ 8 ਵਜੇ। 8 ਸ਼ਿਫਟਾਂ ਬਦਲਦੀਆਂ ਨਾ, ਨਾਈਟ ਸ਼ਿਫਟ ਹੋਰ ਹੁੰਦੇ ਆ।
ਰੋਜ਼ ਸੁਬਾਹ ਮਿਲੀ।
ਸੁਬਾਹ 8 ਵਜੇ ਸ਼ਿਫਟ ਹੈ, ਜਦੋਂ ਮੇਰੀ ਸ਼ਿਫਟ ਆਈ ਮੈਨੂੰ ਇਤਲਾਹ ਮਿਲ ਗਈ ਸੀ।
ਅੱਛਾ, ਕਾਰਨ ਪਤਾ ਲੱਗਿਆ ਸੀ?
ਕਾਰਨ ਬਸ ਇਹ ਕੋਈ ਸਾਧਨ ਆ ਗਿਆ ਹੋਣਾ ਅੱਗੇ ਜਾਂ ਕੋਈ ਹੋਰ ਕੁਝ ਵੀ ਹੋ ਸਕਦਾ ਹੈ। ਹੁਣ ਜੇ ਤਾਂ ਬੰਦਾ ਹੀ ਦੱਸੂਗਾ ਵੀ ਕੀ ਗੱਲ ਹੈ।
ਗੱਡੀ ਦੇ ਵਿੱਚ ਪਤਾ ਲੱਗਿਆ ਵੀ ਕਿੰਨੇ ਕੁ ਜਾਣੇ ਸੀਗੇ ਜਾਂ ਉਹਨਾਂ ਦਾ ਬਚਾਅ ਹੋ ਗਿਆ ਵੈਸੇ?
ਹਾਂ, ਉਹ ਠੀਕ ਹੈ ਫਿਲਹਾਲ, ਬੰਦਾ ਇੱਕ ਹੀ ਸੀ ਸ਼ਾਇਦ, ਉਹ ਠੀਕ ਹੈ, ਕੋਈ ਚੱਕਰ ਨਹੀਂ, ਕੋਈ ਚੋਟ ਨਹੀਂ ਆਈ ਉਹਦੇ।
ਤੇ ਲੇਕਿਨ ਜਿਹੜੇ ਖੰਭੇ ਦੇ ਵਿੱਚ ਹੁਣ ਜਿਹੜੀ ਤਾਰਾਂ ਨੇ, ਇਹਦੇ ਵਿੱਚ ਕਰੰਟ ਛੱਡਿਆ ਹੋਇਆ ਜਾਂ ਬੰਦ?
ਨਹੀਂ, ਕਰੰਟ ਬੰਦ ਹੈ ਜੀ, ਸਾਰਾ ਕੁਝ ਬੰਦ ਕਰਤੀ, ਸਪਲਾਈ ਘੱਟ ਕਰਤੀ ਹੈ। ਬ੍ਰਾਂਚ ਹੈਗੀ ਹੈ ਜਿਹੜੀ, ਘੱਟ ਕਰਤੀ ਸਾਰੀ, ਅਲੱਗ ਕਰਤੀ ਮੇਨ ਫੀਡਰ ਤੋਂ ਇਹ ਬ੍ਰਾਂਚ।
ਤੁਸੀਂ
ਮਤਲਬ ਪੂਰੀ ਤਰ੍ਹਾਂ ਬੰਦ ਨਹੀਂ ਕੀਤਾ ਜੀ?
ਨਹੀਂ, ਮੇਨ ਫੀਡਰ ਚੱਲ ਰਿਹਾ, ਸਪਲਾਈ ਤਾਂ ਦੇਣੀ ਹੈ ਫਿਰ ਆਪਾਂ ਬਾਕੀ ਨੂੰ, ਇਹ ਬ੍ਰਾਂਚ ਅਲੱਗਾ ਕਰਤੀ ਉੱਥੋਂ।
ਬਿਜਲੀ ਬੋਰਡ ਦਾ ਤੁਸੀਂ ਕੌਣ ਸੀ?
ਮੈਂ ਜੇ।